ਨਿਊਜ਼ੀਲੈਂਡ ਵਿੱਚ ਲੰਬੇ ਸਮੇਂ ਦੇ ਲਈ ਵਸਣ ਦੀ ਇੱਛਾ ਰੱਖਣ ਵਾਲੇ ਪ੍ਰਵਾਸੀਆਂ ਦੇ ਲਈ ਸਥਾਈ ਨਿਵਾਸ ਵੀਜ਼ਾ ਸੁਰੱਖਿਆ ਅਤੇ ਸਮਾਜ ਦੇ ਵਿੱਚ ਪੂਰੀ ਭਾਗੀਦਾਰੀ ਵੱਲ ਇੱਕ ਮਹੱਤਵਪੂਰਨ ਕਦਮ ਹੈ। ਇਹ ਵੀਜ਼ਾ ਉਹਨਾਂ ਲੋਕਾਂ ਦੇ ਲਈ ਉਪਲਬਧ ਹੈ ਜਿਨ੍ਹਾਂ ਦੇ ਕੋਲ ਪਹਿਲਾਂ ਹੀ ਘੱਟੋ-ਘੱਟ ਦੋ ਲਗਾਤਾਰ ਸਾਲਾਂ ਦੇ ਲਈ ਰਿਹਾਇਸ਼ੀ ਵੀਜ਼ਾ ਹੈ। ਇਹ ਸਫਲ ਬਿਨੈਕਾਰਾਂ ਨੂੰ ਨਿਊਜ਼ੀਲੈਂਡ ਦੇ ਵਿੱਚ ਬਿਨਾਂ ਸਮਾਂ ਸੀਮਾ ਦੇ ਰਹਿਣ, ਕੰਮ ਕਰਨ ਅਤੇ ਅਧਿਐਨ ਕਰਨ ਅਤੇ ਦੇਸ਼ ਦੇ ਅੰਦਰ ਅਤੇ ਬਾਹਰ ਬਿਨਾਂ ਕਿਸੇ ਪਾਬੰਦੀਆਂ ਦੇ ਯਾਤਰਾ ਕਰਨ ਦੀ ਆਗਿਆ ਦਿੰਦਾ ਹੈ। ਸ਼ੁਰੂਆਤੀ ਨਿਵਾਸੀ ਵੀਜ਼ਾ ਦੇ ਉਲਟ, ਜਿਸ ਦੇ ਵਿੱਚ ਅਕਸਰ ਯਾਤਰਾ ਦੀਆਂ ਸ਼ਰਤਾਂ ਅਤੇ ਨਵੀਨੀਕਰਨ ਧਾਰਾਵਾਂ ਸ਼ਾਮਲ ਹੁੰਦੀਆਂ ਨੇ, ਸਥਾਈ ਸੰਸਕਰਣ ਓਪਨ ਐਂਡ ਰਿਹਾਇਸ਼ੀ ਅਧਿਕਾਰਾਂ ਦੀ ਪੇਸ਼ਕਸ਼ ਕਰਦਾ ਹੈ। ਇਮੀਗ੍ਰੇਸ਼ਨ ਨਿਊਜ਼ੀਲੈਂਡ ਦੇ ਅਨੁਸਾਰ ਅਰਜ਼ੀ ਪ੍ਰਕਿਰਿਆ ਵੱਡੇ ਪੱਧਰ ਉੱਤੇ ਡਿਜੀਟਲ ਹੈ ਅਤੇ ਬਿਨੈਕਾਰਾਂ ਨੂੰ ਕਈ ਖਾਸ ਸ਼ਰਤਾਂ ਪੂਰੀਆਂ ਕਰਨ ਦੀ ਲੋੜ ਹੁੰਦੀ ਹੈ। ਮੁੱਖ ਤੌਰ ਉੱਤੇ ਉਹਨਾਂ ਦੇ ਰਹਿਣ ਦੇ ਇਤਿਹਾਸ, ਵੀਜ਼ਾ ਪਾਲਣਾ ਅਤੇ ਨਿੱਜੀ ਚਰਿੱਤਰ ਦੇ ਨਾਲ ਸੰਬੰਧਿਤ। ਬਹੁਤ ਸਾਰੇ ਵਿਅਕਤੀ ਜਿਨ੍ਹਾਂ ਨੇ ਰਿਹਾਇਸ਼ ਦੇ ਦੋ ਸਾਲ ਪੂਰੇ ਕਰ ਲਏ ਨੇ, ਉਹ ਯੋਗ ਹੁੰਦੇ ਨੇ, ਪਰ ਹੋ ਸਕਦਾ ਹੈ ਕਿ ਉਹਨਾਂ ਨੂੰ ਪੂਰੀ ਤਰ੍ਹਾਂ ਪਤਾ ਨਾ ਹੋਵੇ ਕਿ ਸਥਾਈ ਨਿਵਾਸ ਦੇ ਵਿੱਚ ਤਬਦੀਲੀ ਲਈ ਕਿਹੜੇ ਦਸਤਾਵੇਜ਼ਾਂ ਜਾਂ ਫਿਰ ਵਚਨਬੱਧਤਾਵਾਂ ਦੀ ਲੋੜ ਹੁੰਦੀ ਹੈ। ਇੱਥੇ ਅਰਜ਼ੀ ਕਿਵੇਂ ਦੇਣੀ ਹੈ ਅਤੇ ਕੀ ਉਮੀਦ ਕਰਨੀ ਹੈ, ਇਸ ਬਾਰੇ ਅਸੀਂ ਡਿਟੇਲ ਦੇ ਨਾਲ ਦੱਸਾਂਗੇ। ਸਥਾਈ ਨਿਵਾਸੀ ਵੀਜ਼ਾ ਦੇ ਲਈ ਯੋਗ ਹੋਣ ਦੇ ਲਈ ਬਿਨੈਕਾਰਾਂ ਨੂੰ ਘੱਟੋ-ਘੱਟ ਦੋ ਸਾਲ ਤੋਂ ਲਗਾਤਾਰ ਨਿਊਜ਼ੀਲੈਂਡ ਦਾ ਨਿਵਾਸੀ ਵੀਜ਼ਾ ਰੱਖਿਆ ਹੋਣਾ ਚਾਹੀਦਾ ਹੈ। ਮੌਜੂਦਾ ਰਿਹਾਇਸ਼ੀ ਵੀਜ਼ਾ ਰੱਖੋ ਤਾਂ ਕਿ ਉਹ ਵੀਜ਼ਾ ਜੋ ਪਿਛਲੇ ਨੱਬੇ ਦਿਨਾਂ ਦੇ ਅੰਦਰ ਖਤਮ ਹੋ ਗਿਆ ਹੈ। ਇਸ ਦੇ ਨਾਲ ਹੀ ਆਪਣੇ ਰਿਹਾਇਸ਼ੀ ਵੀਜ਼ੇ ਦੇ ਨਾਲ ਜੁੜਿਆ ਕਿਸੇ ਵੀ ਸ਼ਰਤਾਂ ਨੂੰ ਪੂਰਾ ਕੀਤਾ ਹੋਵੇ, ਪੰਜ ਪ੍ਰਮਾਣਿਤ ਮਾਰਗਾਂ ਦੇ ਵਿੱਚੋਂ ਇੱਕ ਦੀ ਵਰਤੋਂ ਕਰਕੇ ਨਿਊਜ਼ੀਲੈਂਡ ਪ੍ਰਤੀ ਵਚਨਬੱਧਤਾ ਦਿਖਾਉਣ ਦੇ ਯੋਗ ਹੋਵੇ, ਨਿਊਜ਼ੀਲੈਂਡ ਦੀਆਂ ਚੰਗੇ ਚਰਿੱਤਰ ਦੀਆਂ ਜ਼ਰੂਰਤਾਂ ਨੂੰ ਪੂਰਾ ਕਰੋ, ਜਿਸ ਵਿੱਚ ਪੁਲਿਸ ਸਰਟੀਫਿਕੇਟ ਪ੍ਰਦਾਨ ਕਰਨਾ ਵੀ ਸ਼ਾਮਲ ਹੋ ਸਕਦਾ ਹੈ। ਜਿਨ੍ਹਾਂ ਲੋਕਾਂ ਨੂੰ ਸ਼ੁਰੂ ਵਿੱਚ ਪਰਿਵਾਰਕ ਅਰਜ਼ੀ ਦੇ ਹਿੱਸੇ ਵਜੋਂ ਰਿਹਾਇਸ਼ੀ ਵੀਜ਼ਾ ਦਿੱਤਾ ਗਿਆ ਸੀਗਾ, ਜਿਵੇਂ ਕਿ ਸਾਥੀ ਜਾਂ ਨਿਰਭਰ ਬੱਚੇ, ਉਹਨਾਂ ਨੂੰ ਗੈਰ ਮੁੱਖ ਬਿਨੈਕਾਰ ਮੰਨਿਆ ਜਾਂਦਾ ਹੈ ਤੇ ਜ਼ਿਆਦਾਤਰ ਮਾਮਲੇ ਵਿੱਚ ਇਹ ਵਿਅਕਤੀ ਮੁੱਖ ਬਿਨੈਕਾਰਾਂ ਤੋਂ ਬਾਅਦ ਜਾਂ ਉਸਦੇ ਨਾਲ ਹੀ ਸਥਾਈ ਨਿਵਾਸੀ ਵੀਜ਼ਾ ਦੇ ਲਈ ਅਰਜ਼ੀ ਦੇ ਸਕਦੇ ਨੇ, ਕੁਝ ਖਾਸ ਸ਼ਰਤਾਂ ਨੂੰ ਛੱਡ ਕੇ, ਜਿਵੇਂ ਕਿ ਵੱਖ ਹੋਣਾ ਜਾਂ ਪਰਿਵਾਰਕ ਸਥਿਤੀ ਵਿੱਚ ਤਬਦੀਲੀ। ਅਰਜ਼ੀ ਪ੍ਰਕਿਰਿਆ ਕਿਸ ਤਰ੍ਹਾਂ ਹੋਵੇਗੀ ਪੂਰੀ, ਆਓ ਜਾਣਦੇ ਹਾਂ। ਪਹਿਲਾ ਕਦਮ, ਬਿਨੈਕਾਰਾਂ ਦਸਤਾਵੇਜ਼ਾਂ ਨੂੰ ਇਕੱਠਾ ਕਰੋ ਅਤੇ ਤਿਆਰ ਕਰਕੇ ਅਪਲੋਡ ਕਰੋ, ਜਿਵੇਂ ਕਿ ਉਹਨਾਂ ਦੇ ਪਾਸਪੋਰਟ ਦੀ ਫੋਟੋ ਅਤੇ ਵੀਜ਼ਾ ਪੰਨਿਆਂ ਦਾ ਸਾਫ਼ ਸਕੈਨ। ਪ੍ਰਤੀ ਬਿਨੈਕਾਰ ਇੱਕ ਤਾਜ਼ਾ ਪਾਸਪੋਰਟ ਆਕਾਰ ਦੀ ਫੋਟੋ, ਪ੍ਰਮਾਣਿਤ ਅਨੁਵਾਦਕਾਂ ਦੁਆਰਾ ਕਿਸੇ ਵੀ ਗੈਰ ਅੰਗਰੇਜ਼ੀ ਦਸਤਾਵੇਜ਼ਾਂ ਉੱਤੇ ਅਨੁਵਾਦ, ਵੀਜ਼ਾ ਪਾਲਣਾ ਅਤੇ ਨਿਊਜ਼ੀਲੈਂਡ ਪ੍ਰਤੀ ਵਚਨਬੱਧਤਾ ਦਾ ਸਬੂਤ। ਜੇਕਰ ਪ੍ਰਕਿਰਿਆ ਦੌਰਾਨ ਬੇਨਤੀ ਕੀਤੀ ਜਾਵੇ ਤਾਂ ਬਿਨੈਕਾਰਾਂ ਨੂੰ ਪੁਲਿਸ ਸਰਟੀਫਿਕੇਟ ਵੀ ਜਮ੍ਹਾਂ ਕਰਨ ਦੀ ਲੋੜ ਹੋ ਸਕਦੀ ਹੈ। ਇਹ ਸਰਟੀਫਿਕੇਟ ਅਰਜ਼ੀ ਸਮੇਂ ਛੇ ਮਹੀਨਿਆਂ ਤੋਂ ਘੱਟ ਪੁਰਾਣੇ ਹੋਣੇ ਚਾਹੀਦੇ ਨੇ। ਦੂਜਾ ਕਦਮ, ਅਰਜ਼ੀਆਂ immigration New Zealand online portal ਰਾਹੀਂ ਜਮ੍ਹਾਂ ਕਰਵਾਈਆਂ ਜਾਣੀਆਂ ਚਾਹੀਦੀਆਂ ਨੇ। ਫੀਸ N Z D ਤਿੰਨ ਸੌ ਪੰਦਰਾਂ ਡਾਲਰ ਤੋਂ ਸ਼ੁਰੂ ਹੁੰਦੀ ਹੈ ਅਤੇ ਵਿਅਕਤੀਗਤ ਮਾਮਲਿਆਂ ਦੇ ਆਧਾਰ ਉੱਤੇ ਥੋੜ੍ਹੀ ਵੱਖਰੀ ਹੋ ਸਕਦੀ ਹੈ। ਤੀਸਰਾ ਕਦਮ, ਜ਼ਿਆਦਾਤਰ ਅਰਜ਼ੀਆਂ ਦੀ ਪ੍ਰਕਿਰਿਆ ਤਿੰਨ ਹਫ਼ਤਿਆਂ ਦੇ ਅੰਦਰ ਕੀਤੀ ਜਾਂਦੀ ਹੈ। ਅੱਸੀ ਪ੍ਰਤੀਸ਼ਤ ਇਸ ਸਮੇਂ ਸੀਮਾ ਵਿੱਚ ਪੂਰੀ ਹੋ ਜਾਂਦੀ ਹੈ। ਜੇਕਰ ਵਾਧੂ ਦਸਤਾਵੇਜ਼ਾਂ ਜਾਂ ਫਿਰ ਸਪਸ਼ਟੀਕਰਨ ਦੀ ਲੋੜ ਹੁੰਦੀ ਹੈ ਤਾਂ Immigration ਨਿਊਜ਼ੀਲੈਂਡ ਬਿਨੈਕਾਰਾਂ ਦੇ ਨਾਲ ਸੰਪਰਕ ਕਰੇਗਾ। ਚੌਥਾ ਕਦਮ, ਬਿਨੈਕਾਰ ਆਪਣੀ ਅਰਜ਼ੀ ਦੀ ਸਥਿਤੀ ਨੂੰ ਆਨਲਾਈਨ ਟਰੈਕ ਕਰ ਸਕਦੇ ਨੇ। ਇੱਕ ਵਾਰ ਮਨਜ਼ੂਰੀ ਮਿਲਣ ਤੋਂ ਬਾਅਦ ਇੱਕ ਇਲੈਕਟ੍ਰੋਨਿਕ ਵੀਜ਼ਾ ਜਾਰੀ ਕੀਤਾ ਜਾਂਦਾ ਹੈ ਜੋ ਸਥਾਈ ਨਿਵਾਸ ਦੀ ਗ੍ਰਾਂਟ ਦੀ ਪੁਸ਼ਟੀ ਕਰਦਾ ਹੈ। ਹੁਣ ਅੱਗੇ ਗੱਲ ਕਰ ਲੈਂਦੇ ਹਾਂ ਵੀਜ਼ਾ ਪ੍ਰਵਾਨਗੀ ਤੋਂ ਬਾਅਦ ਅਧਿਕਾਰ ਅਤੇ ਸ਼ਰਤਾਂ ਦੀ। ਸਥਾਈ ਨਿਵਾਸ ਵੀਜ਼ਾ ਉੱਤੇ ਕੋਈ ਖਾਸ ਵੀਜ਼ਾ ਸ਼ਰਤਾਂ ਨਹੀਂ ਹਨ। ਧਾਰਕ ਇਹ ਕਰ ਸਕਦੇ ਨੇ ਜਿਵੇਂ ਕਿ ਨਿਊਜ਼ੀਲੈਂਡ ਵਿੱਚ ਅਣਮਿੱਥੇ ਸਮੇਂ ਦੇ ਲਈ ਰਹੋ, ਕੰਮ ਕਰੋ ਅਤੇ ਪੜ੍ਹਾਈ ਕਰੋ। ਦੂਸਰਾ, ਦੇਸ਼ ਦੇ ਅੰਦਰ ਅਤੇ ਬਾਹਰ ਸੁਤੰਤਰ ਯਾਤਰਾ ਕਰੋ ਜਿੰਨਾ ਚਿਰ ਵੀਜ਼ਾ ਇੱਕ ਵੈਧ ਪਾਸਪੋਰਟ ਦੇ ਨਾਲ ਜੁੜਿਆ ਹੋਇਆ ਹੈ। ਜੇਕਰ ਵੀਜ਼ਾ ਦੇ ਲਈ ਵਰਤਿਆ ਗਿਆ ਪਾਸਪੋਰਟ ਖਤਮ ਹੋ ਜਾਂਦਾ ਹੈ ਤਾਂ ਬਿਨੈਕਾਰਾਂ ਨੂੰ ਦੁਬਾਰਾ ਯਾਤਰਾ ਕਰਨ ਤੋਂ ਪਹਿਲਾਂ ਇੱਕ ਨਵੇਂ ਪਾਸਪੋਰਟ ਦੇ ਵਿੱਚ ਵੀਜ਼ਾ ਟ੍ਰਾਂਸਫਰ ਦੀ ਬੇਨਤੀ ਕਰਨੀ ਚਾਹੀਦੀ ਹੈ। ਸਥਾਈ ਨਿਵਾਸੀ ਵੀਜ਼ਾ ਹੋਣ ਦੇ ਲਈ ਨਿਊਜ਼ੀਲੈਂਡ ਦੀ ਨਾਗਰਿਕਤਾ ਦੇ ਲਈ ਅਰਜ਼ੀ ਦੇਣ ਦੀ ਲੋੜ ਨਹੀਂ ਹੈ। ਜ਼ਿਆਦਾਤਰ ਮਾਮਲਿਆਂ ਵਿੱਚ ਵਿਅਕਤੀ ਦੇਸ਼ ਦੇ ਵਿੱਚ ਪੰਜ ਸਾਲ ਨਿਵਾਸੀ ਵਜੋਂ ਰਹਿਣ ਤੋਂ ਬਾਅਦ ਨਾਗਰਿਕਤਾ ਦੇ ਲਈ ਅਰਜ਼ੀ ਦੇ ਸਕਦੇ ਨੇ। ਭਾਸ਼ਾ ਅਤੇ ਚਰਿੱਤਰ ਦੀਆਂ ਜ਼ਰੂਰਤਾਂ ਵਰਗੀਆਂ ਹੋਰ ਸ਼ਰਤਾਂ ਨੂੰ ਵੀ ਪੂਰਾ ਕਰਨ ਦੇ ਅਧੀਨ ਨੇ। ਨਿਊਜ਼ੀਲੈਂਡ ਦਾ ਸਥਾਈ ਨਿਵਾਸੀ ਵੀਜ਼ਾ ਉਹਨਾਂ ਪ੍ਰਵਾਸੀਆਂ ਨੂੰ ਲੰਬੇ ਸਮੇਂ ਦੇ ਨਿਪਟਾਰੇ ਦੇ ਅਧਿਕਾਰ ਪ੍ਰਦਾਨ ਕਰਦਾ ਹੈ ਜਿਨ੍ਹਾਂ ਨੇ ਪਹਿਲਾਂ ਹੀ ਦੋ ਸਾਲਾਂ ਦੀ ਨਿਵਾਸੀ ਵੀਜ਼ਾ ਮਿਆਦ ਪੂਰੀ ਕਰ ਲਈ ਹੋਵੇ। ਸਪਸ਼ਟ ਯੋਗਤਾ ਨਿਯਮਾਂ ਅਤੇ ਇੱਕ ਆਨਲਾਈਨ ਪ੍ਰਕਿਰਿਆ ਦੇ ਨਾਲ ਇਹ ਵੀਜ਼ਾ ਉਹਨਾਂ ਲੋਕਾਂ ਦੇ ਲਈ ਇੱਕ ਮਹੱਤਵਪੂਰਨ ਮੀਲ ਪੱਥਰ ਹੈ ਜੋ ਨਿਊਜ਼ੀਲੈਂਡ ਨੂੰ ਸਥਾਈ ਤੌਰ ਉੱਤੇ ਘਰ ਬਣਾਉਣ ਦੀ ਯੋਜਨਾ ਬਣਾ ਰਹੇ ਨੇ। ਬਿਨੈਕਾਰਾਂ ਨੂੰ ਅਰਜ਼ੀ ਦੇਣ ਤੋਂ ਪਹਿਲਾਂ ਆਪਣੇ ਦਸਤਾਵੇਜ਼ਾਂ ਨੂੰ ਧਿਆਨ ਦੇ ਨਾਲ ਤਿਆਰ ਕਰਨ ਅਤੇ ਵਚਨਬੱਧਤਾ ਦੇ ਮਾਪਦੰਡਾਂ ਨੂੰ ਸਮਝਣ ਦੇ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ।